ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰ ਲਿਓ, ਕਿਉਂਕਿ ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਨਾ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਵੇਖ ਕੇ ਆਪਣੀ ਨਰਖ ਪਰਖ ਕਰਿਆ ਕਰੋ, ਕਰਕੇ ਤਸੱਲੀ ਲੈ ਕੇ ਜਾਇਆ ਕਰੋ ਤੇ ਵੀਡੀਓ ਨੂੰ ਗਾਂਹ ਐਂਡ ਤੱਕ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਅੱਜ ਦੀ ਵੀਰ ਪਿੰਡ ਰਾਜੋਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਬੋਹੜ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਅਰਸ਼ ਤੋਂ ਲੈ ਕੇ ਸਾਰੀ ਡਿਟੇਲ ਦਿੰਨੇ ਆ, ਕਰਦੇ ਆ ਗੱਲਬਾਤ। ਚਾਰ ਪੰਜ ਪਸ਼ੂ ਆ ਵਿਕਾਊ ਇਹ ਫਾਰਮ ਤੇ, ਤੇ ਸਾਰੀ ਡਿਟੇਲ ਲੈ ਕੇ ਕਰਦੇ ਆ ਗੱਲਬਾਤ ਆਪਣੇ ਅਰਸ਼ ਨਾਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਚੜ੍ਹਦੀ ਕਲਾ ਭਰਾ?
ਵਧੀਆ ਵਧੀਆ, ਤੁਸੀਂ ਸੁਣਾਓ?
ਪਹਿਲਾ ਮਾਲ ਹੋਇਆ ਗਿਆ?
ਹਾਂਜੀ।
ਠੀਕ ਆ ਜੀ, ਕਿੰਨੇ ਪਸ਼ੂ ਲੈਂਦੇ ਆ?
ਹੁਣ ਤਿੰਨ ਆ, ਚਾਰ।
ਚਾਰ ਪਸ਼ੂ, ਠੀਕ ਆ। ਨਾਮ ਜੀ?
ਨਾਮ ਅਰਸ਼ਦੀਪ ਸਿੰਘ।
ਹਾਂਜੀ।
ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 9914021186।
2186। ਤੇ ਕਿੰਨਵਾਂ ਸੂਆ ਆ ਗਈ?
ਇਹ ਪਹਿਲੇ ਸੂਏ।
ਪਹਿਲੇ।
ਹਾਂ, ਬੌਲਾ ਇਹਦੇ ਥੱਲੇ ਹੋਊਗਾ ਜੀ 6-7 ਲੀਟਰ ਹੋਊਗਾ ਜੀ।
ਤੇ ਕਿੰਨਾ ਬੌਲਾ? ਠੀਕ ਆ, ਠੀਕ ਆ।
ਰਾਤ ਦੀ ਸੂਈ ਹੈ।
ਨਾੜੂ ਨਾਲ ਸੱਜਣੋ, ਤੇ ਥਣ ਥੁਣ ਬੜੇ ਸੋਹਣੇ ਲੱਗੇ ਆ। ਪਹਿਲਣ ਪਲੂਣੀ ਝੋਟੀ ਆ। ਖੋਲ ਲਈਏ, ਤੋਰਾ ਤਾਰਾ ਕਰਾਈਏ ਚੈੱਕ। ਲਓ ਜੀ, ਮਗਰੋਂ ਵੀ ਦੇਖ ਸਕਦੇ ਜੇ, ਥਣ ਦੀ ਬਣਤਰ ਤੇ ਚੱਡੇ ਦੀ ਸਪੇਸ ਚੰਗੀ ਆ। ਠੀਕ ਹੈ ਜੀ, ਤੇ ਸੀਲ ਸਲੱਗ ਕਹਿੰਦੇ ਪੂਰੀ ਕਰਮਾਂ ਵਾਲੀ। ਲਓ ਜੀ, ਥੋੜੀ ਜੀ ਕੈਮਰੇ ਤੋਂ ਵੀ ਘਾਬਰਦੀ ਆ, ਤੇ ਜਿਵੇਂ ਨਵੇਂ ਥਾਂ ਤੇ ਆ ਕੇ ਕਰਾ ਪਸ਼ੂ ਵੀ। ਲਓ ਜੀ, ਠੀਕ ਹੈ ਜੀ, ਕਿਆ ਬਾਤਾਂ। ਲਾਇਓ ਜੀ, ਮੋੜ ਲਿਆਓ ਹੌਲੀ ਹੌਲੀ ਪ੍ਰੇਮ ਨਾਲ ਜੀ, ਥੋੜਾ ਜਿਹਾ ਘਾਬਰਨਾ। ਲਓ ਜੀ, ਲਓ ਸੱਜਣੋ, ਮਗਰ ਕੱਟੀ ਤੇ ਕੱਟਾ, ਕੱਟਾ ਆ ਗਿਆ ਮਗਰ ਜੀ, ਮੇਲ ਕਾਫ ਆ ਗਿਆ। ਬਾਕੀ ਝੋਟੀ ਮੁੰਦਰੀ ਵਰਗੀ ਆ, ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ। ਠੰਡ ਕਰਕੇ ਨਾ ਨਵਾਏ ਆ, ਨਾ ਕੋਈ ਇਹਨਾਂ ਨੂੰ ਹਾਰ ਸ਼ਿੰਗਾਰ ਹੀ ਕੀਤਾ ਜ਼ਿਆਦਾ। ਠੀਕ ਹੈ ਜੀ। ਤੇ
ਅਜੇ ਹੋਰ ਵਧਣਾ ਇਹਨੇ ਝੋਟੀ ਨੇ ਦੁੱਧੋਂ, ਹਜੇ ਤਾਂ ਬੌਲਾ ਹੀ ਆ, ਰਾਤ ਦੀ ਸੂਈ ਕਰ ਸ਼ਾਮਾਂ ਦੀ ਗੱਲ।
ਤੇ ਰੇਟ
ਰੇਟ ਇਹਦਾ ਮੁੱਲ ਤਾਂ 85 ਕਰਦੇ, 80,000 ਦੀ ਝੋਟੀ ਦੇ ਦਾਂਗੇ।
80 ਦੀ ਦੇ ਦਾਂਗੇ, 2000 ਹੋਰ ਕਰ ਦਿਓ ਛੋਟ, ਚੱਲ ਠੀਕ ਆ, ਜ਼ਿਆਦਾ ਨਹੀਂ, ਦੋ ਕਰ ਦਿਓ।
ਕਰਦਾ ਤੁਹਾਡਾ ਮਾਣ।
ਠੀਕ ਆ, 78,000 ਦੀ ਲਓ ਸੱਜਣੋ ਜਿਹੜੀ ਇਹ ਮਿਲ ਜੂਗੀ ਝੋਟੀ। ਸੋਹਣੀ ਆ, ਸੀਲ ਸਲੱਗ ਕਹਿੰਦੇ, ਠੰਡੀ ਮਿੱਠੀ ਪੂਰੀ ਆ, ਜਿਹੜਾ ਮਰਜ਼ੀ ਕੋਈ ਚੋਲੇ। ਬਾਕੀ ਆ ਗਿਆ ਦੂਜੇ ਨੰਬਰ ਤੇ ਜਹਾਜ਼ ਵੱਡਾ ਜਿਹਨੂੰ ਕਹਿ ਦਿੰਦੇ ਆ। ਠੀਕ ਆ ਜੀ, ਤੇ ਮਗਰ ਇਹਦੇ ਕੱਟੀ ਆ ਗਈ ਸੱਜਣੋ, ਥਣ ਲੇਵਾ ਚੰਗਾ ਇਹਦਾ। ਠੀਕ ਆ, ਦੇਖ ਸਕਦੇ ਜਹਾਜ਼ ਦਾ ਖੁੱਲ ਗਏ ਚੰਗੀ।
ਪਲੀ ਪਲੋਸੀ ਆ, ਵੱਡੀ ਆ, ਵੱਡੀ ਬਣਤਰ ਆ ਬਾਡੀ ਵਾਲੀ।
ਇਹ ਉਹਦੇ ਚ ਆ ਜਾਂਦੀ, ਜਫਰਵਾਦੀ ਜੀ ਚ ਆ ਜਾਂਦੀ।
ਜਫਰਾਬਾਦੀ ਜੀ ਕਹਿੰਦੇ ਆ ਜਾਂਦੀ ਆ ਸਿੰਗਾਂ ਤੋਂ। ਤੇ ਬਾਕੀ ਥਣ ਚੱਡਾ ਚੰਗਾ ਏ। ਮਗਰਲੇ ਥਣ ਜਿਹੜੇ ਆ ਥੋੜੇ ਜਿਹੇ ਲਾਗੇ ਆ ਮਗਰੋਂ, ਅੱਗੋਂ ਚੰਗਾ ਨਖੇੜ ਆ। ਠੀਕ ਆ ਜੀ।
ਉਹ ਵੀ ਬਾਕੀ ਚੋਣ ਕੇ ਆਏ ਨਖੇੜ ਜਾਂਦੀ ਆ।
ਠੀਕ ਆ ਜੀ, ਚੋਣ ਚੰਗੀ ਸਾਫ਼ ਹੈ ਨਾ?
ਚੋਣ ਸਾਫ਼।
ਲਓ ਜੀ, ਕਿਆ ਬਾਤਾਂ।
ਮਗਰਲੇ ਨਾਲ ਮਗਰਲਾ, ਭਾਵੇਂ ਅਗਲੇ ਨਾਲ ਮਗਰਲਾ, ਕੋਈ ਜਿਵੇਂ ਮਰਜ਼ੀ ਚੋਵੇ।
ਠੀਕ ਹੈ ਜੀ। ਲਓ ਸੱਜਣੋ, ਵੱਡੀ ਆ ਪੂਰੀ, ਹਾਥੀ ਦਾ ਹੀ ਭੁਲੇਖਾ ਪਾਉਂਦੀ ਆ, ਜਿੱਦਾਂ ਦਾ ਕੱਦ ਵਜਨ। ਬਾਕੀ ਮੁੱਲ ਬੜਾ ਤੋਕੜਾਂ ਵਾਲਾ ਕਹਿੰਦੇ ਇਹੀ ਕਰਨਾ। ਤੇ ਮੈਂਹ ਸੱਜਰ ਆ। ਕਿੰਨਾ ਹੁਣ ਮੌਜੂਦਾ ਦੁੱਧ ਹੋਊਗਾ ਇਹਦੇ ਥੱਲੇ?
ਇਹਦੇ ਥੱਲੇ 12 ਲੀਟਰ ਹੋਊ।
12 ਕਿਲੋ ਹੋਊਗਾ ਮੌਕੇ ਦਾ?
ਮੌਕੇ ਦਾ 12 ਲੀਟਰ।
12 ਕਿਲੋ ਮੌਕੇ ਦਾ।
2 ਦਿਨ ਸੂਈ ਹੋਏ ਆ।
ਠੀਕ ਹੈ ਜੀ।
ਇਹ ਰਾਤੀ ਲਿਆਂਦੀ ਆ।
ਠੀਕ ਹੈ ਜੀ। ਹਾਂਜੀ। ਤੇ ਕਿੰਨੇ ਦੀ ਦੇ ਦੇਣੀ ਅਰਸ਼ ਆਪਾਂ ਜੀ?
ਇਹ ਤੇ ਮੁੱਲ ਤਾਂ ਆਪਾਂ 90 ਕਰਦੇ, 85,000 ਰੁਪਏ ਦੀ ਦੇ ਦਾਂਗੇ ਮਾਲਕ।
85 ਦੀ?
ਹਾਂਜੀ।
ਕੋਈ ਹੋਰ ਛੱਡ ਕੇ?
ਬਾਕੀ ਪੋਲੀ ਪੂਰ ਛੱਟਾ ਨਹੀਂ ਹੈਗਾ।
ਕੋਈ 1000 2000 ਹੋਰ ਛੱਡ ਕੇ?
1000 ਛੱਡ ਦਾਂਗੇ ਫਿਰ।
84 ਦੀ?
ਹਾਂਜੀ।
ਠੀਕ ਆ। ਲਓ ਭਾਈ ਸੱਜਣੋ, ਇਹ 84,000 ਦੀ ਜਿਹੜੀ ਮਿਲ ਜੂਗੀ। ਤੇ ਫੇਸ ਕੁਆਲਿਟੀ ਤੁਸੀਂ ਇੱਕ ਵਾਰ ਚੈੱਕ ਕਰ ਲਓ, ਵੱਡੀ ਆ ਬਣਤਰ, ਛੋਟੀ ਨਹੀਂ ਆ। ਤੇ ਆਹ ਮੁੰਦਰੀ ਆ, ਠੀਕ ਆ, ਪਹਿਲੇ ਨੰਬਰ ਤੇ। ਤੀਜੇ ਨੰਬਰ ਤੇ ਜਿਹੜੀ ਮੱਝ, ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ।
ਤੀਜਾ। ਖੁੱਲ ਗਿਆ ਮੜੀ ਦਾਤਰੀ ਸਿੰਗੀ ਹੈ। ਕੱਟੀ ਦਿੱਤੀ ਤੇ ਕੱਟਾ?
ਕੱਟਾ।
ਲਓ ਭਾਈ ਸੱਜਣੋ, ਕੱਟਾ ਦਿੱਤਾ ਏ ਤੇ ਯੋਰ ਪੈਣ ਡਈ ਅਜੇ ਬੈਠੀ ਕਰਮਾਂ ਵਾਲੀ। ਤੇ ਬਾਕੀ ਸਿੰਗ ਦੀ ਗੈਰ ਆ ਥੋੜੀ ਜੀ, ਬਾਕੀ ਲਾਸ਼ ਚੰਗੀ ਆ। ਲਓ ਜੀ, ਲਓ ਜੀ। ਤੇ ਥਣ ਚੱਡਾ ਚੰਗਾ ਕਮਾਲ ਦਾ ਸੱਜਣੋ। ਰੇਟ ਬੜਾ ਤੋਕੜਾਂ ਵਾਲਾ ਦਾ ਕਰਨਾ ਏ। ਤੇ ਦੁੱਧ ਅਰਸ਼ ਕਿੰਨਾ ਕੁ ਭਰ ਦੂਗੀ?
ਦੇਖੋ, 12 13 ਨਹੀਂ ਉਹ ਆਂਦੀ।
12 13 ਕਿਲੋ।
ਹਾਂ, ਤੇ ਬਾਕੀ ਅਗਲੇ ਥਣ ਚ ਨਾੜ ਪੈਂਦੀ, ਛਿੱਟੀਆਂ ਆਉਂਦੀਆਂ, ਹੋ ਸਕਦਾ ਚੱਲ ਵੀ ਪਵੇ।
ਅਗਲਾ ਥਣ ਘੱਟ ਆ, ਤਿਲ ਆ ਹਨਾ। ਲਓ ਭਾਈ ਸੱਜਣੋ, ਇਹ ਅਗਲਾ ਥਣ ਦੀ ਜਿਹੜੀ ਤਿਲ ਜੇ ਤੇ ਚੱਲ ਵੀ ਸਕਦਾ ਜੋ ਕਹਿੰਦੇ। ਤੇ ਬਾਕੀ ਥਣ ਚੱਡੇ ਦੀ ਬਣਤਰ ਸਾਫ਼ ਜੇ। ਕਿਹੜਾ ਥਣ ਆ?
ਅਗਲਾ ਥਣ।
ਬਹਿਣੀ ਵਾਲਾ। ਲਓ ਜੀ, ਕਿਆ ਬਾਤਾਂ। ਤੇ ਅਰਸ਼ ਫਿਰ ਇਹਦਾ ਮੁੱਲ ਕੀ ਰਹਿ ਗਿਆ ਬਾਈ?
ਮੁੱਲ ਇਹਦਾ 60,000 ਰੁਪਇਆ ਕਰਦੇ ਆ।
ਅੱਛਾ, ਕਿੰਨੇ ਦੀ ਦੇ ਦੇਣੀ ਆ?
55 ਦੀ ਦੇ ਦਾਂਗੇ।
55 ਦੀ।
ਬਾਕੀ ਲੇਵਾ ਵੇਖੋ ਦਾ।
ਦੂਜੇ ਨੰਬਰ ਤੇ ਮੱਝ 55,000 ਦੀ ਜਿਹੜੀ ਕਿਆ ਤੁਹਾਨੂੰ ਮਿਲ ਜੂਗੀ। ਚੌਥੇ ਨੰਬਰ ਤੇ ਵੈੜ ਆ ਗਈ ਸੂਈ। ਕਿੰਨਵਾਂ ਸੂਆ ਸੂਈ ਅਰਸ਼?
ਇਹ ਪਹਿਲਾ ਸੂਆ।
ਪਹਿਲਾ। ਕਿੰਨਾ ਕੁ ਦੁੱਧ ਆ?
ਦੁੱਧ ਦੇ ਉਹ 5-6 ਲੀਟਰ ਹੋਊਗਾ ਜੀ।
5 ਕੁ ਕਿਲੋ ਹੋਊ।
ਹਾਂ, 5 ਲੀਟਰ ਤੁਸੀਂ ਲਾ ਕੇ ਚੱਲੋ।
ਵੱਛਾ ਮਗਰ ਆ ਗਿਆ?
ਮਗਰ ਵੱਛਾ, ਕੱਲ ਦੀ ਸੂਈ ਹੈ ਵੀ।
ਵੀ ਖੁੱਲ ਗਏ ਵੀ। ਲਓ ਬਈ ਸੱਜਣੋ, ਸਿੰਗਾਂ ਵਾਲੀ ਜਿਹੜੀ ਮਤਲਬ ਸਾਹੀਵਾਲ ਜੀ ਗਿਣ ਲਓ, ਕੁਛ ਗਿਣ ਲਓ, ਠੀਕ ਆ, ਰੈੱਡ ਕਲਰ ਚ।
ਝੂਠ ਤੋਂ ਬਿਨਾਂ ਚੋ ਕੇ ਖੜੋ।
ਠੰਡੀ ਪੂਰੀ ਆ ਨਾ?
ਪੂਰੀ ਠੰਡੀ।
ਥਣ ਥੁਣ ਪ੍ਰੋਪਰ ਚੱਲਦੇ ਸਾਰੇ, ਓਕੇ। ਲਓ ਬਈ ਸੱਜਣੋ, ਨਾੜੂ ਨਾਲ ਜੇ ਤੇ ਸੋਹਣੀ ਆ।
ਲਓ ਜੀ, ਪਹਿਲਾ ਸੂਆ ਪਲੂਣ ਹੀ ਸੂਈ ਆ। ਠੀਕ ਆ ਜੀ, ਬੰਦ ਹੋ। ਲਓ ਜੀ, ਕਿਆ ਬਾਤਾਂ ਹੈ। ਤੇ ਅਰਸ਼, ਫਿਰ ਇਹਦਾ ਰੇਟ ਕੀ ਰਹਿ ਗਿਆ?
ਰੇਟ ਦਾ ਛੋਟਾ ਜਿਹਾ ਹੀ ਆ।
ਕਿੰਨਾ ਕੁ?
ਰੇਟ ਦੋ ਤਰ੍ਹਾਂ ਕਰਦੇ 18, 15 ਹੀ ਦੇ ਦਾਂਗੇ।
15 ਦੀ?
ਹਾਂ।
ਕੋਈ ਹੋਰ ਹੋ ਜੂ 1500?
ਕੋਈ ਨਹੀਂ, ਛੱਡ ਦਾਂਗੇ, 2000 ਛੱਡ ਦਾਂਗੇ।
14 ਦੀ ਦੇ ਦਈਏ?
13 ਦੀ ਦਵਾਂਗੇ।
13 ਦੀ ਲਾਸਟ?
ਹਾਂ, ਲਾਸਟ।
ਲਓ ਬਈ ਸੱਜਣੋ, 13,000 ਦੀ ਲਾਸਟ ਮਿਲ ਜੂਗੀ ਤੇ ਵੈੜ ਵੀ ਚੰਗੀ ਆ, ਮੱਝਾਂ ਚੰਗੀਆਂ, ਆਪਣੀ ਨਰਖ ਪਰਖ ਕਰਕੇ।
ਬਾਕੀ 7 7-8 ਲੀਟਰ ਦੇ ਦੁੱਧ ਛੱਡਦੀ ਨਹੀਂ ਨਾ ਵੈੜ।
ਠੀਕ ਆ, ਤੇ ਤਸੱਲੀ ਕਰਕੇ ਤੇ ਮੌਕਾ ਜਿਹੜਾ ਨਾ ਗਵਾਇਓ, ਮੇਲਾ ਲੁੱਟ ਲਿਓ। ਤੇ ਬਾਕੀ ਡੰਗਰ ਚੰਗੇ ਸਾਰੇ ਵੀਰ ਦੇ। ਠੀਕ ਆ ਜੀ, ਤੇ ਪਿੰਡ ਰਾਜੋਕੇ ਪਹੁੰਚ ਕੇ ਲੁੱਟ ਲਓ ਮੇਲਾ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।